ਫਿਰ ਉਹ ਗੱਲ ਲੋੜ ਵਾਲਾ ਜਿਹੜਾ ਹੈ, ਜਿਵੇਂ ਲੋੜ ਪੂਰੀ ਹੋਊਗੀ, ਜਪਣ ਨਾਲ ਲੋੜ ਪੂਰੀ ਹੋਣੀ ਸੀ, ਫਿਰ ਜਪਿਆ। ਧਿਆਨ ਤਾਂ ਬਸ ਫਿਰ ਬਾਅਦ ਦਾ ਧਿਆਨ ਹੈ। ਧਿਆਨ ਧਰੋ ਤੇ ਕੋ ਮਨ ਮੇ, ਜੇ ਕੋ ਅਮਿਤ
ਅਮਿਤੋਜ
ਅਮਿਤ ਤੇਜ ਹੈ। ਅਮਿਤ ਇਹਦਾ ਮਤਲਬ ਅਮਿਤ ਜਮਾ ਤੇਜ, ਅਮਿਤ ਤੇਜ ਦਾ ਅਮਿਤੋਜ ਬਣ ਗਿਆ।
ਤੇ ਅਮਿਤੋਜ।
ਇਹ ਅਮਿਤੋਜ ਸਭੈ ਜਗ ਛਾਇਆ। ਹਾਂਜੀ,
ਪ੍ਰਗਟ ਭਏ Nanak ਨਾ ਛਪਿਆ।
ਉਹ ਜਿਹੜਾ ਭਗਤ ਹੁੰਦਾ ਜਿਹਦਾ ਧਿਆਨ ਹੋ ਜਾਂਦਾ, ਕੀ ਹੈ ਪਹਿਲੀ ਪੰਕਤੀ ਅੱਧੀ ਹੈ ਜਿਹੜੀ ਪੰਕਤੀ ਉਤਲੀ।
ਸੋ ਜੀਵਤ ਜਿਹ ਜੀਵਤ ਜਪਿਆ।
ਹਾਂ, ਜਿਹਨੇ ਜੀਵਤ ਜਪ ਲਿਆ ਉਹ ਜੀਵਤ ਹੋ ਗਿਆ। ਉਹ ਫਿਰ ਜਿਹੜਾ ਜੀਵਤ ਹੋ ਜਾਂਦਾ ਪ੍ਰਗਟ ਕਰ ਦਿੰਦਾ ਸਭ ਕੁਝ ਵੀ ਜੀਵਤ ਕਿਵੇਂ ਹੋਈਦਾ।
ਪ੍ਰਗਟ ਭਏ Nanak ਨਾ ਛਪਿਆ।
ਉਹਨੇ ਸਾਰੀ ਖੇਡ ਪ੍ਰਗਟ ਕਰਤੀ। ਕਹੋ ਕਬੀਰ ਪ੍ਰਗਟ ਪਈ ਖੇਡ, ਕੀ ਖੇਡ ਲੈ ਲੈ ਕੋ ਚੁਗਨਤ ਪੇੜ।
ਫਿਰ ਇਹ ਖੇਡ ਪ੍ਰਗਟ ਗਈ।
ਜਿਹੜੀ ਦੁਰਮਤ ਹੈ ਉਹ ਤਾਂ ਮਨ ਨੂੰ ਖੁਸ਼ ਕਰਦੀ ਹੈ। ਇਹ ਵੀ ਖੇਡ ਪ੍ਰਗਟ ਹੋ ਗਈ।
ਦੋਏ ਪ੍ਰਗਟ ਕਰਦੇ ਆ।
ਸੱਚ ਹੈ, ਝੂਠ ਵੀ ਪ੍ਰਗਟ ਹੋਊਗਾ। ਦੋ ਚੀਜ਼ਾਂ ਪ੍ਰਗਟ ਹੋਣਗੀਆਂ।
ਆ ਦੁਰਮਤ ਦਾ ਭਾਂਡਾ ਵੀ ਤਾਂ ਫੁੱਟੂਗਾ ਹੀ।
ਤਾਂ ਹੀ ਸੱਚ ਪ੍ਰਗਟ ਹੋਊ,
ਫਿਰ ਬਨਾਰਸ ਕੇ ਠੱਗ, ਬਨਾਰਸ ਕੇ ਠੱਗ ਪ੍ਰਗਟ ਹੋਏ ਤੇ ਹੀ ਕਿਹਾ ਪਿਆ।
ਤਾਂ ਹੀ ਸੱਚ ਪ੍ਰਗਟ ਹੋਊ।
ਜਾਂ ਬਨਾਰਸ ਕੇ ਠੱਗ ਕਿਹਾ ਪ੍ਰਗਟ ਹੋਈ ਗੱਲ ਤਾਂ ਹੀ ਕਿਹਾ। ਹਾਂਜੀ,
ਪ੍ਰਗਟ ਭਏ Nanak ਨਾ ਛਪਿਆ। ਸ਼ਲੋਕ।
ਹਰ ਕਾ ਭਗਤ ਪ੍ਰਗਟੈ ਨਹੀਂ ਛਪੈ।
ਸ਼ਲੋਕ। ਚਿਤ ਚਿਤਵੋ ਚਰਨਾਰਬਿੰਦ ਊਂਦ ਕਮਲ ਬਿਗਸਾਤ। ਪ੍ਰਗਟ ਭਏ ਆਪੇ ਗੋਬਿੰਦ Nanak ਸੰਤ ਮਤਾਂਤ।
ਵਿਗਸਾਂਤ ਨਹੀਂ ਲਫ਼ਜ਼ ਹੈਗਾ, ਵਿਗਸਾਤ ਹੀ ਹੋਊਗਾ ਇਹ।
ਲੱਗੀ ਹੈ ਬਿੰਦੀ ਅਗਲਾ ਮਤਾਂਤ ਖੇਡਣ ਦਾ।
ਉਹ ਮਤਾਂਤ ਮੈਨੂੰ ਪਤਾ ਲੱਗੀ, ਸ਼ਾਂਤ ਨਹੀਂ ਹੁੰਦਾ ਇਹ ਲਫ਼ਜ਼। ਵਿਗਸਾਤ ਹੋਊ, ਵਿਗਸ ਜਾਣਾ,
ਇਹ ਸਾਥ।
ਵਿਗਸ ਜਾਣਾ। ਵਿਗਸਾਤ ਦਾ ਮਤਲਬ ਵਿਗਸ ਜਾਣਾ। ਸ਼ਾਂਤੀ ਦੇ ਵਿੱਚ ਬਿੰਦੀ ਹੁੰਦੀ, ਵਿਗਸਾਤ ਹੈ ਸਿੱਧਾ। ਮਤਾਂਤ ਦੇ ਵਿੱਚ ਜ਼ਰੂਰ ਹੋ ਬਿੰਦੀ ਹੈ, ਮਤਾਂਤ ਚ ਬਿੰਦੀ ਹੈ, ਵਿਗਸਾਤ ਵਿੱਚ ਬਿੰਦੀ ਨਹੀਂ। ਮਤਾਤ ਨਹੀਂ ਹੋ ਸਕਦਾ, ਮਤਾਂਤ। ਹਾਂ, ਊਂਦ ਕਮਲ ਜਿਹੜਾ ਸੀ ਐ ਹੋ ਗਿਆ ਸੀ ਟੇਢਾ ਕਮਲ। ਜਦੋਂ ਪੌਦੇ ਨੂੰ ਪਾਣੀ ਨਹੀਂ ਨਾ ਗਿਆ ਤਾਂ ਟੇਢਾ ਹੋ ਗਿਆ ਫੁੱਲ, ਝੁਕ ਗਿਆ ਥੱਲੇ। ਜਦੋਂ ਪਾਣੀ ਗਿਆ ਸਿੱਧਾ ਹੋ ਕੇ ਖੜ ਗਿਆ।
ਸਿੱਧਾ ਹੋ ਕੇ ਖੜ ਗਿਆ। ਊਦ ਕਮਲ ਵਿਕਸਾਤ।
ਬਿਗਸਾਤ ਬਿਗਸਾਤ। ਚਿਤ ਚਿਤਵੋਂ ਚਰਨਾਰਬਿੰਦ ਊਂਧ ਕਵਲ ਬਿਗਸਾਤ।
ਜਦੋਂ ਚਿੱਤ ਜਿਹੜਾ ਹੈਗਾ ਵਿੱਚ ਚਿੱਤ ਪਿਆ ਚਰਨਾਰਵਿੰਦ ਨੂੰ, ਤਾਂ ਜਿਹੜਾ ਉਲਟਾ ਹੋਇਆ ਹੈ ਮਨ ਸੀ ਨਾ, ਸਿੱਧਾ ਹੋ ਕੇ ਖੜ ਗਿਆ,
ਹੂੰ।
ਖੇੜੇ ਵਿੱਚ ਆ ਗਿਆ।
ਚਿਤ ਚਿਤਵੋਂ ਚਰਨਾਰਬਿੰਦ ਊਂਧ ਕਵਲ ਬਿਗਸਾਤ। ਪ੍ਰਗਟ ਭਏ ਆਪੇ ਗੋਬਿੰਦ Nanak ਸੰਤ ਮਤਾਂਤ।
ਚਿੱਤ ਬੋ ਨਹੀਂ ਹੈ, ਚਿੱਤ ਬੋ ਹੈ।
ਚਿਤਵੋਂ
ਬੋ ਸਾਰੇ ਸਾਡੇ ਇਹ ਉਪਦੇਸ਼ ਹੈ।
ਓ
ਜੇ ਚਿੱਤ ਬੋ ਹੁੰਦਾ ਤਾਂ ਆਪਣੇ ਵਾਸਤੇ ਹੁੰਦਾ, ਮੈਂ ਚਿੱਤ ਵਦਾ ਹਾਂ, ਇਹਦਾ ਮਤਲਬ ਜੋ ਪਿੱਛੇ ਨੇ ਫਿਰ ਉਹ ਆਪ ਜਿਹੜਾ ਕੰਮ ਕਰ ਲਿਆ ਉਹ ਦੂਜਿਆਂ ਨੂੰ ਕਿਹਾ ਵੀ ਐਂ ਕਰੋ ਤੁਸੀਂ, ਫਿਰ ਐਂ ਹੋ ਜੂ।
ਚਿਤ ਉਹ ਉਪਦੇਸ਼ ਦਿੱਤਾ।
ਚਿਤਵੋ।
ਇਹ ਉਪਦੇਸ਼ ਰੂਪ ਚ ਹੈ ਭਗਤੀ।
ਚਿਤਵੋ
ਜੇ ਚਿੱਤ ਬੋ ਕਹਾਂਗੇ ਤਾਂ ਉਹਨਾਂ ਦੀ ਆਪਣੇ ਵਾਸਤੇ ਹੈ, ਜੋ ਅਵਸਥਾ ਪਿੱਛੇ ਹੈ ਫਿਰ। ਠੀਕ ਹੈ ਜੀ।
ਹੂੰ।
Nanak ਚਿਤਵੋ
ਆਪਾਂ ਨੂੰ ਕਿਹਾ ਵੀ ਐਂ ਤੁਸੀਂ ਕਰੋ ਫਿਰ ਐਂ ਹੋ ਜੂਗਾ ਉਹਦੇ ਨਾਲ,
ਹੂੰ।
ਜਾਂ ਐਂ ਕਰੇ ਤੇ ਐਂ ਹੋ ਜਾਂਦਾ। ਜਿਵੇਂ ਉਹਨਾਂ ਨੇ ਆਪ ਕੀਤਾ ਉਹ ਮੈਂ ਦੱਸਿਆ। ਊਦ ਕਮਲ ਵਿਕਸਾਤ ਉਹਨਾਂ ਦਾ ਤਾਂ ਹੋਇਆ ਹੋਇਆ, ਮੇਰਾ ਊਦ ਕਮਲ ਵਿਕਸ ਜਵੇ, ਮੈਨੂੰ ਦੱਸਿਆ ਕਿਹਨੇ ਫਿਰ? ਤੇ ਬਹੁਤ ਬੜਾ ਦੁੱਖ ਹੋ ਜਾ।
ਕਿਵੇਂ ਵਿਕਸੇ?
ਮੈਨੂੰ ਕਿਹਨੇ ਦੱਸਿਆ? ਮੈਨੂੰ ਕਿਵੇਂ ਪਤਾ ਲੱਗਾ ਵੀ ਇਹ ਹੋ ਜਾਊਗਾ? ਨਹੀਂ, ਮੈਂ ਏਦਾਂ ਕਰ ਲਿਆ, ਤੁਸੀਂ ਏਦਾਂ ਕਰ ਲਓ, ਕਰ ਲਿਆ, ਐ ਕਰੇ ਤੇ ਐ ਹੋ ਜਾਂਦਾ ਹੈ। ਜਿਹਨੇ ਦਵਾਈ ਖਾਧੀ ਹੈ।
ਨਹੀਂ, ਉੱਥੇ ਫਿਰ ਉਹੀ ਆ ਗਿਆ ਨਾ ਚਿਤਵੋਂ ਵੀ ਮੈਂ ਇੱਦਾਂ ਕੀਤਾ, ਇਹ ਚਿਤਵਿਆ, ਇੱਦਾਂ ਨਹੀਂ ਆਇਆ ਫਿਰ।
ਚਿੱਤ ਨਹੀਂ ਯਾਰ, ਉਹ ਤਾਂ ਪ੍ਰੈਜ਼ੈਂਟ ਇੰਡੈਫੀਨਿਟ ਟੈਂਸ ਹੈ।
ਅੱਛਾ।
ਤੂੰ ਪਰ ਇਹ ਤਾਂ ਇੰਡੈਫੀਨਿਟ ਹੈ ਜੋ ਟੈਂਸ, ਕੰਟੀਨਿਊਸ ਵੀ ਨਹੀਂ ਹੈ। ਉੱਥੇ ਪਾਸਟ ਪਰਫੈਕਟ ਟੈਂਸ ਚਾਹੀਦਾ,
ਹੂੰ।
ਜੋ ਕਰ ਲਿਆ ਕੰਮ ਉਹ ਤਾਂ ਪਾਸਟ ਪਰਫੈਕਟ ਟੈਂਸ ਚਾਹੀਦਾ, ਉਹ ਤਾਂ ਇੰਡੈਫੀਨਿਟ ਟੈਂਸ ਚੱਲਦਾ ਪ੍ਰੈਜ਼ੈਂਟ ਹੈ। ਟੈਂਸ ਵੀ ਤਾਂ ਦੇਖੋ ਤੁਸੀਂ, ਜਿਹੜਾ ਕੰਮ ਪਹਿਲਾਂ ਕਰ ਚੁੱਕੇ ਆਪਾਂ, ਜਾਂ ਤਾਂ ਉਸ ਸੈਂਸ ਵਿੱਚ ਹੋਵੇ ਗੱਲ, ਉਹ ਤਾਂ ਹੈ ਨਹੀਂ ਚਿੱਤ ਬੋ ਚਿੱਤ ਰਿਹਾ ਮੈਂ ਚਿੱਤ ਵਦਾ।
ਪ੍ਰਗਟ ਭਏ ਆਪੇ ਗੋਬਿੰਦ Nanak ਸੰਤ ਮਤਾਂਤ।
ਪ੍ਰਗਟ ਭਏ ਆਪੇ ਗੋਬਿੰਦ, ਗੋਬਿੰਦ ਤਾਂ ਆਪੇ ਪ੍ਰਗਟ ਹੋਊਗਾ, ਸ਼ਬਦ ਆਪੇ ਪ੍ਰਗਟ ਹੋ ਜਾਊਗਾ।
ਇਹ ਸੰਤ ਮਤ ਹੈ।
ਸੰਤ ਮਤਾਂ, ਇਹ ਸੰਤਾਂ ਦਾ ਮਤ ਹੈ।
ਜਿਹੜੀਆਂ ਦੂਈਆਂ ਸੰਤਾਂ ਦੀਆਂ ਮੱਤਾਂ ਨੇ ਨਾ, ਮਤਾਂਤ ਬਹੁ ਵਚਨ ਨਾ, ਬਾਕੀ ਜਿਹੜੀਆਂ ਸੰਤਾਂ ਦੀਆਂ ਮੱਤਾਂ ਨੇ ਉਹਨਾਂ ਦਾ ਅੰਤ ਆਪੇ ਹੀ, ਉਹਦਾ ਤੁਹਾਨੂੰ ਆਪੇ ਹੀ ਪਤਾ ਲੱਗ ਜੂ ਵੀ ਉਹ ਠੀਕ ਨਹੀਂ ਹੋਣਾ, ਉਹ ਆਪੇ ਛੁੱਟ ਜਾਣਗੀਆਂ, ਆਪੇ ਉਹਨਾਂ ਦਾ ਭਰਮ ਦੂਰ ਹੋ ਜਾਊਗਾ।
ਚੱਚਾ ਚਰਨ ਕਮਲ ਗੁਰ ਲਾਗਾ।